ਸਲਾਮੇ ਛੱਤ। ਰੇਡ ਬਾਜੂ ਛੱਤ।
ਅੱਜ ਦੇ ਸਾਡੇ ਜ਼ਿਲ੍ਹਾ ਪੱਧਰੀ ਗਣਤੰਤਰਤਾ ਦਿਵਸ ਸਮਾਗਮ ਦੇ ਵਿੱਚ ਸਾਡੇ punjab ਵਿਧਾਨ ਸਭਾ ਦੇ ਮਾਨਯੋਗ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ ਅੱਜ ਸਾਡੇ ਸਮਾਗਮ ਵਿੱਚ ਪਹੁੰਚੇ ਨੇ ਤੇ ਉਹਨਾਂ ਨੇ ਰਾਸ਼ਟਰੀ ਝੰਡਾ ਨੂੰ ਫਹਿਰਾਉਣ ਦੀ ਰਸਮ ਅਦਾ ਕੀਤੀ ਹੈ। ਅਸੀਂ ਉਹਨਾਂ ਨੂੰ ਨਿੱਘਾ ਜੀ ਆਇਆਂ ਆਖਦੇ ਹਾਂ। ਹੁਣ
परेड आपके निरीक्षण के लिए हाजिर है श्रीमान।
ਸਾਡੇ ਪਰੇਡ ਕਮਾਂਡਰ ਮੇਜਰ ਗੁਰਪ੍ਰੀਤ ਸਿੰਘ ਜੀ ਡੀਐਸਪੀ ਧੂਰੀ, ਜਿਹੜੇ ਕਿ ਅੱਜ ਦੀ ਇਸ ਸਮੁੱਚੀ ਪਰੇਡ ਦੀ ਅਗਵਾਈ ਕਰ ਰਹੇ ਨੇ, ਉਹਨਾਂ ਨੇ ਸਾਡੇ ਮੁੱਖ ਮਹਿਮਾਨ ਜੀ ਨੂੰ ਸੱਦਾ ਦਿੱਤਾ ਹੈ ਕਿ ਉਹ ਪਰੇਡ ਦੀਆਂ ਟੁਕੜੀਆਂ ਦਾ ਨਿਰੀਖਣ ਕਰਨ। ਸੋ ਸਾਡੇ ਮੁੱਖ ਮਹਿਮਾਨ ਜੀ ਹੁਣ ਪਰੇਡ ਦੀਆਂ ਟੁਕੜੀਆਂ ਦਾ ਨਿਰੀਖਣ ਕਰਨ ਵਾਸਤੇ ਰਵਾਨਾ ਹੋ ਰਹੇ ਨੇ। ਉਹਨਾਂ ਦਾ ਸਹਿਯੋਗ ਕਰ ਰਹੇ ਨੇ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸ਼੍ਰੀ ਰਾਹੁਲ ਚਾਬਾ ਜੀ ਆਈਏਐਸ, ਉਹਨਾਂ ਦਾ ਸਹਿਯੋਗ ਕਰ ਰਹੇ ਨੇ ਸਾਡੇ ਮਾਨਯੋਗ ਐਸਐਸਪੀ ਸੰਗਰੂਰ ਸਰਦਾਰ ਸਰਤਾਜ ਸਿੰਘ ਚਾਹਲ ਜੀ ਆਈਪੀਐਸ ਅਤੇ ਸਾਡੇ ਪਰੇਡ ਕਮਾਂਡਰ ਗੁਰਪ੍ਰੀਤ ਸਿੰਘ ਜੀ ਡੀਐਸਪੀ ਧੂਰੀ। ਮੈਂ ਇੱਥੇ ਦੱਸ ਦੇਣਾ ਚਾਹਾਂਗਾ ਕਿ ਸਾਡੇ ਅੱਜ ਜਿਹੜੇ ਮੁੱਖ ਮਹਿਮਾਨ ਨੇ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ, ਵਿਧਾਨ ਸਭਾ ਹਲਕਾ ਕੋਟਕਪੂਰਾ ਤੋਂ ਲਗਾਤਾਰ ਦੂਸਰੀ ਵਾਰ punjab ਵਿਧਾਨ ਸਭਾ ਦੇ ਵਿੱਚ ਨੁਮਾਇੰਦਗੀ ਕਰ ਰਹੇ ਨੇ। ਇਸ ਵਾਰ ਉਹ ਸਭ ਤੋਂ ਉੱਚੇ ਅਤੇ ਪਵਿੱਤਰ ਅਹੁਦੇ ਸਪੀਕਰ ਦੇ ਪੰਜਾਬ punjab ਵਿਧਾਨ ਸਭਾ ਦੇ ਸ਼ੋਭਾ ਵਧਾ ਰਹੇ ਨੇ। ਵਿਧਾਨ ਸਭਾ ਦੇ ਸਭਾਪਤੀ ਵਜੋਂ ਉਹਨਾਂ ਦੀ ਆਪਣੀ ਨਿਮਰਤਾ ਅਤੇ ਨਿਰਪੱਖਤਾ ਨਾਲ ਵਿਲੱਖਣ ਪਛਾਣ ਬਣਾਈ ਹੋਈ ਹੈ। ਉਹਨਾਂ ਦੀ ਸ਼ਖਸੀਅਤ ਤੋਂ ਅਸੀਂ ਭਲੀ ਭਾਂਤ ਜਾਣੂ ਹਾਂ।
ਦੇਸ਼ ਦੇ ਮਰਹੂਮ ਰਾਸ਼ਟਰਪਤੀ ਗਿਆਨੀ ਜ਼ੈਲ ਸਿੰਘ ਦੀ ਪਰਿਵਾਰਕ ਵਿਰਾਸਤ ਦੇ ਵਾਰਿਸ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ ਦਾ ਜਨਮ ਸੋਲਾਂ ਅਪ੍ਰੈਲ ਉੱਨੀ ਸੌ ਪਝੱਤਰ ਨੂੰ ਕੋਟਕਪੂਰਾ ਦੇ ਕਿਰਤੀ ਅਤੇ ਸਿੱਖੀ ਨੂੰ ਪ੍ਰਣਾਏ ਹੋਏ ਪਰਿਵਾਰ 'ਚ ਪਿਤਾ ਸਰਦਾਰ ਜਗਤਾਰ ਸਿੰਘ ਅਤੇ ਮਾਤਾ ਗੁਰਮੇਲ ਕੌਰ ਜੀ ਦੇ ਘਰ ਹੋਇਆ। ਉਹਨਾਂ ਆਪਣੀ ਪੇਸ਼ੇਵਰ ਯੋਗਤਾ Bachelor in Technology Automobile Engineering Guru Nanak Dev Engineering College, Bidar, Karnataka ਤੋਂ ਹਾਸਲ ਕੀਤੀ। ਸਮਾਜ ਸੇਵਾ ਅਤੇ ਰਾਜਸੀ ਜੀਵਨ ਦੀ ਸ਼ੁਰੂਆਤ ਸਾਲ ਦੋ ਹਜ਼ਾਰ ਤਿੰਨ ਵਿੱਚ ਪਿੰਡ ਸੰਧਵਾਂ ਦੇ ਸਰਪੰਚ ਵਜੋਂ ਚੁਣੇ ਜਾਣ ਨਾਲ ਹੋਈ। ਫਿਰ ਦੋ ਹਜ਼ਾਰ ਸਤਾਰਾਂ ਵਿੱਚ ਉਹਨਾਂ ਆਮ ਆਦਮੀ ਪਾਰਟੀ ਦੀ ਟਿਕਟ ਤੇ ਪੰਦਰਵੀਂ ਵਿਧਾਨ ਸਭਾ ਲਈ ਕੋਟਕਪੂਰਾ ਤੋਂ ਪਹਿਲੀ ਵਾਰ ਇਲੈਕਸ਼ਨ ਲੜੀ ਤੇ ਵਿਧਾਇਕ ਚੁਣੇ ਗਏ। ਉਹਨਾਂ ਨੇ ਵਿਰੋਧੀ ਧਿਰ ਦੇ ਸਰਗਰਮ ਮੈਂਬਰ ਵਜੋਂ ਜ਼ਿੰਮੇਵਾਰੀ ਨਿਭਾਈ। ਫਿਰ ਸਾਲ ਦੋ ਹਜ਼ਾਰ ਬਾਈ ਦੇ ਵਿੱਚ ਵੀ ਉਹ ਸੋਲ੍ਹਵੀਂ ਵਿਧਾਨ ਸਭਾ ਲਈ ਲਗਾਤਾਰ ਦੂਜੀ ਵਾਰ ਚੁਣੇ ਗਏ ਅਤੇ ਇਲਾਕੇ ਦੇ ਲੋਕਾਂ ਪ੍ਰਤੀ ਨਿਰਸਵਾਰਥ ਅਤੇ ਇਮਾਨਦਾਰੀ ਦੀਆਂ ਸੇਵਾਵਾਂ ਨਾਲ ਅੱਜ ਵੀ ਕਾਰਜਸ਼ੀਲ ਹਨ। ਸ਼ੁਰੂ ਤੋਂ ਹੀ ਬਾਬੇ ਨਾਨਕ ਦੇ ਫਲਸਫੇ ਕਿਰਤ ਕਰੋ, ਨਾਮ ਜਪੋ ਅਤੇ ਵੰਡ ਛਕੋ ਦੀ ਸੋਚ ਦੇ ਧਾਰਨੀ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ ਖੇਤੀਬਾੜੀ ਨਾਲ ਪਰਿਵਾਰਕ ਤੌਰ ਤੇ ਜੁੜੇ ਹੋਣ ਦੇ ਨਾਲ ਨਾਲ ਇਸ ਦੀ ਬਿਹਤਰੀ ਲਈ ਵੀ ਯਤਨਸ਼ੀਲ ਹਨ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਤੇ ਪਹਿਰਾ ਦਿੰਦੇ ਹੋਏ ਉਹ ਸੂਬੇ ਵਿੱਚ ਧਰਤੀ ਹੇਠਲੇ ਪਾਣੀ ਦਾ ਪੱਧਰ ਡਿੱਗਣ ਨੂੰ ਲੈ ਕੇ ਲੈ ਕੇ ਜਿੱਥੇ ਜਗ੍ਹਾ ਲਗਾਤਾਰ ਜਾਗਰੂਕਤਾ ਕਰ ਰਹੇ ਨੇ, ਉੱਥੇ ਮੋਟੇ ਅਨਾਜ ਦੀ ਖੇਤੀ ਲਈ ਵੀ ਉਤਸ਼ਾਹਿਤ ਕਰ ਰਹੇ ਨੇ ਕਿਸਾਨਾਂ ਨੂੰ। ਕਮਜ਼ੋਰ ਅਤੇ ਗਰੀਬ ਵਰਗ ਦੇ ਵਿੱਤੀ ਤੌਰ ਤੇ ਜੂਝਰੇ ਵਰਗਾਂ ਲਈ ਵੀ ਉਹ ਬੜੀ ਸ਼ਿੱਦਤ ਦੇ ਨਾਲ ਕੰਮ ਕਰ ਰਹੇ ਨੇ। ਬਤੌਰ ਸਪੀਕਰ ਉਹ ਗੁਹਾਟੀ ਵਿਖੇ ਅਪ੍ਰੈਲ ਦੋ ਹਜ਼ਾਰ ਬਾਈ ਵਿੱਚ ਹੋਈ ਅੱਠਵੀਂ India Region Commonwealth Conference, Halifax, Nova Scotia, Canada ਵਿੱਚ ਅਗਸਤ ਦੋ ਹਜ਼ਾਰ ਬਾਈ ਵਿੱਚ ਹੋਈ ਪੈਂਹਠਵੀਂ ਕਾਮਨਵੈਲਥ ਪਾਰਲੀਮੈਂਟਰੀ ਕਾਨਫਰੰਸ, ਜਨਵਰੀ ਦੋ ਹਜ਼ਾਰ ਤੇਈ ਵਿੱਚ ਜੈਪੁਰ ਵਿਖੇ ਤਿਰਾਸੀਵੀਂ All India Presiding Officers Conference, ਅਗਸਤ ਦੋ ਹਜ਼ਾਰ ਤੇਈ ਵਿੱਚ ਉਦੈਪੁਰ ਵਿਖੇ ਨੌਵੀਂ Commonwealth Parliamentary Association India Region Conference, ਦੋ ਹਜ਼ਾਰ ਤੇਈ ਦੇ ਵਿੱਚ ਘਾਨਾ ਦੀ ਰਾਜਧਾਨੀ ਐਕਰਾ ਵਿਖੇ ਸੋਲ੍ਹਵੀਂ ਕਾਮਨਵੈਲਥ ਪਾਰਲੀਮੈਂਟਰੀ ਕਾਨਫਰੰਸ, ਚੌਵੀ ਦੇ ਵਿੱਚ ਮਹਾਰਾਸ਼ਟਰ ਵਿਧਾਨ ਸਭਾ ਵਿਖੇ ਚੁਰਾਸੀਵੀਂ All India Presiding Officers Conference ਅਤੇ ਨਵੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਸਿਡਨੀ ਵਿਖੇ ਪੈਂਹਠਵੀਂ ਕਾਮਨਵੈਲਥ ਪਾਰਲੀਮੈਂਟਰੀ ਕਾਨਫਰੰਸ ਵਿੱਚ ਹਿੱਸਾ ਲੈ ਕੇ ਆਪਣੀ ਦੇਸ਼ ਦੀ ਨੁਮਾਇੰਦਗੀ ਕਰ ਚੁੱਕੇ ਨੇ। ਆਪਣੀਆਂ ਇਹਨਾਂ ਜ਼ਿੰਮੇਵਾਰੀਆਂ ਦੇ ਨਾਲ ਨਾਲ ਉਹ ਕੈਂਸਰ ਤੋਂ ਬਚਾਅ ਦੇ ਅਤੇ ਉਹਨਾਂ ਤੋਂ ਇਲਾਜ ਲਈ ਕੰਮ ਕਰ ਰਹੀ ਸੰਸਥਾ ਭਾਈ ਕਨ੍ਹਈਆ ਕੈਂਸਰ ਰੋਕੋ ਸੇਵਾ ਸੁਸਾਇਟੀ ਦੇ ਸੀਨੀਅਰ ਮੀਤ ਪ੍ਰਧਾਨ ਵਜੋਂ ਵੀ ਕਾਰਜਸ਼ੀਲ ਨੇ। ਅੱਜ ਉਹ ਜਿਸ ਮੁਕਾਮ ਤੇ ਬੈਠੇ ਨੇ, ਅਸੀਂ ਵਾਹਿਗੁਰੂ ਅੱਗੇ ਕਾਮਨਾ ਕਰਦੇ ਹਾਂ ਕਿ ਉਹ ਇਸੇ ਤਰ੍ਹਾਂ ਆਪਣੇ ਚਿਰਾਗ ਦੀ ਤਰ੍ਹਾਂ ਜਗਦੇ ਰਹਿਣ ਤੇ ਸਮਾਡੇ ਸਾਡੇ ਸਮਾਜ ਨੂੰ ਇੱਕ ਉਮੀਦ ਵਾਲੀ ਜਿਹੜੀ ਰੌਸ਼ਨੀ ਦਿੰਦੇ ਰਹਿਣ। ਅਸੀਂ ਉਹਨਾਂ ਦੀ ਲੰਮੀ ਉਮਰ ਦੀ ਕਾਮਨਾ ਕਰਦੇ ਹੋਏ ਅੱਜ ਦੇ ਇਸ ਸਮਾਗਮ ਵਿੱਚ ਪਹੁੰਚਣ ਤੇ ਉਹਨਾਂ ਦਾ ਜਿੱਥੇ ਨਿੱਘਾ ਜੀ ਆਇਆਂ ਆਖਦੇ ਹਾਂ, ਉੱਥੇ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਕਿ ਉਹ ਅੱਜ ਉਚੇਚੇ ਤੌਰ ਤੇ ਇੱਥੇ ਰਾਸ਼ਟਰੀ ਝੰਡਾ ਫਹਿਰਾਉਣ ਲਈ ਸਾਡੇ ਵਿੱਚ ਹਾਜ਼ਰ ਹੋਏ ਨੇ। ਸੋ ਬਹੁਤ ਬਹੁਤ ਧੰਨਵਾਦ ਜੀ ਉਹਨਾਂ ਵੱਲੋਂ।
ਪਰੇਡ ਦਾ ਨਿਰੀਖਣ ਕਰਨ ਤੋਂ ਬਾਅਦ ਮਾਨਯੋਗ ਮੁੱਖ ਮਹਿਮਾਨ ਜੀ ਪਹੁੰਚ ਚੁੱਕੇ ਨੇ। ਹੁਣ ਉਹ ਰੰਗ ਬਰੰਗੇ ਗੁਬਾਰੇ ਛੱਡਣ ਦੀ ਰਸਮ ਅਦਾ ਕਰਨਗੇ। ਇਹ ਰੰਗ ਬਰੰਗੇ ਗੁਬਾਰੇ ਕੱਲੇ ਰੰਗਾਂ ਨਾਲ ਹੀ ਰੰਗੇ ਨਹੀਂ ਹੋਏ, ਸਗੋਂ ਇਹ ਸੁਨੇਹਾ ਦਿੰਦੇ ਨੇ ਕਿ ਅਸੀਂ ਉਸ ਦੇਸ਼ ਦੇ ਵਾਸੀ ਹਾਂ ਜਿੱਥੇ ਹਰੇਕ ਵਰਗ ਦੇ ਧਰਮ ਹਰੇਕ ਵਰਗ ਦੇ ਧਰਮ ਅਤੇ ਫਿਰਕੇ ਦਾ ਖਿਆਲ ਰੱਖਿਆ ਜਾਂਦਾ ਹੈ। ਸੋ ਗੁਬਾਰੇ ਛੱਡਣ ਦੀ ਰਸਮ ਤੋਂ ਬਾਅਦ ਮੈਂ ਇੱਥੇ ਦੱਸ ਦੇਣਾ ਚਾਹਾਂਗਾ ਕਿ ਪਰੇਡ ਕਮਾਂਡਰ ਜੀ ਸਮੁੱਚੀ ਆਪਣੀਆਂ ਟੁਕੜੀਆਂ ਨੂੰ ਵਿਸ਼ਰਾਮ ਦੀ ਅਵਸਥਾ ਵਿੱਚ ਲੈ ਕੇ ਆਉਣਗੇ। ਉਸ ਤੋਂ ਬਾਅਦ ਸਾਡੇ ਮਾਨਯੋਗ ਮੁੱਖ ਮਹਿਮਾਨ ਜੀ ਇੱਕ ਸੈਕਿੰਡ ਦੀ ਹਲੇ ਵਿਸ਼ਰਾਮ ਦੀ ਅਵਸਥਾ ਵਿੱਚ ਆ ਜਾਣ ਦਿਓ। ਹਾਂਜੀ
ਪਰੇਡ ਵਿਸ਼ਰਾਮ।
ਹਾਂਜੀ, ਹੁਣ ਰੰਗ ਬਰੰਗੇ ਗੁਬਾਰੇ ਛੱਡੇ ਜਾ ਰਹੇ ਨੇ। ਸੋ ਬਹੁਤ ਬਹੁਤ ਧੰਨਵਾਦ ਜੀ। ਹੁਣ ਸਾਡੇ ਮਾਨਯੋਗ ਸਪੀਕਰ ਸਾਹਿਬ ਕੌਮ ਦੇ ਨਾਂ ਸੰਦੇਸ਼ ਜਾਰੀ ਕਰਨਗੇ। ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਉਹਨਾਂ ਦੇ ਜਦੋਂ ਉਹ ਮੰਚ ਤੋਂ ਬੋਲ ਰਹੇ ਹੋਣਗੇ ਤਾਂ।